ਲਓ ਜੀ, ਧਾਗੇ ਲਾਉਣ ਦਾ ਕੰਮ ਸ਼ੁਰੂ ਹੋ ਗਿਆ ਤੇ ਇੱਕ ਗੇੜੇ 'ਚ ਛੇ ਛੇ ਧਾਗੇ ਇਕੱਠੇ ਲੈ ਕੇ ਜਾਂਦੇ ਆ ਬੰਨ੍ਹ ਕੇ, ਤੇ ਛੇ ਪਹਿਲਾਂ ਲਾਤੇ, ਹੁਣ ਇਹ ਦਿਸਦੇ ਨਹੀਂ, ਇਹ ਸਾਈਡਾਂ ਤੋਂ ਦਿਸਣਗੇ ਥੋੜ੍ਹੇ ਥੋੜ੍ਹੇ, ਤੁਹਾਨੂੰ ਦੇਖਦੇ ਹੋਣੇ ਵੀਡੀਓ 'ਚ। ਹਾਂਜੀ, ਅੱਜ ਆਪਣੇ ਝੀਂਗੇ ਨੂੰ ਦਸ ਕੁ ਦਿਨ ਹੋ ਗਏ ਤੇ ਹੁਣ ਥੋੜ੍ਹਾ ਥੋੜ੍ਹਾ ਝੀਂਗਾ ਦਿਖਣ ਲੱਗ ਗਿਆ। ਆਪਾਂ ਨੂੰ ਤਾਂ ਫਿਲਹਾਲ ਨਹੀਂ ਦਿਖਦਾ। ਇੱਕ ਸ਼ਾਰਟ ਵੀਡੀਓ ਪਾਈ ਸੀ, ਤੁਸੀਂ ਦੇਖੀ ਹੋਣੀ ਆ ਵੀ ਹੁਣ ਉਹ kaan ਜੇ ਬਹੁਤ ਆਉਂਦੇ ਆ, kaan ਜੇ ਬੈਠ ਬੈਠ ਕੇ ਬਹੁਤ ਤੰਗ ਕਰਦੇ ਆ ਤੇ ਉਹ ਬਹੁਤ ਜ਼ਿਆਦਾ ਖਾਂਦੇ ਆ ਤੇ ਬੰਦਿਆਂ ਨੂੰ ਬੜਾ ਤੰਗ ਕਰਦੇ ਆ, ਉੱਥੇ ਖੜਨਾ ਪੈਂਦਾ। ਜਦੋਂ ਭਜਾ ਕੇ ਆਉਂਦੇ ਉਦੋਂ ਨੂੰ ਫੇਰ ਵਾਪਸ ਆ ਜਾਂਦੇ ਆ। ਉਹਦਾ ਪੱਕਾ ਹੱਲ ਜੋ ਆ ਉਹ ਅੱਜ ਕਰਨ ਲੱਗੇ ਆ ਤੇ ਅੱਜ ਦਾ ਵਲੌਗ ਆ ਜੋ ਤੇ ਬਹੁਤ ਖਾਸ ਰਹੂਗਾ ਤੇ ਤੁਹਾਨੂੰ ਦਿਖਾਉਂਦੇ ਆ ਵੀ ਉਹਦਾ ਪੱਕਾ ਸੋਲੂਸ਼ਨ ਕੀ ਆ। ਲਓ ਜੀ, ਕਾਵਾਂ ਤੋਂ ਬਚਾਉਣ ਦਾ ਜਿਹੜਾ ਪੱਕਾ ਹੱਲ ਆ ਉਹ ਹੈਗਾ ਧਾਗੇ, ਤੇ ਇਹ ਰੱਸੀਆਂ ਬਾਉਂਡਰੀ ਤੇ ਬੰਨ੍ਹ ਕੇ ਦਿਖਾਵਾਂਗੇ ਤੁਹਾਨੂੰ। ਪਹਿਲਾਂ ਬਾਂਸ ਗੱਡਾਂਗੇ ਕੁਛ ਕੁ ਦਿਸ਼ਾ 'ਚ, ਫਿਰ ਉਹਦੇ ਨਾਲ ਇਹ ਰੱਸੀਆਂ ਬੰਨਾਂਗੇ ਤੇ ਉਹ ਤੋਂ ਅੱਗੇ ਧਾਗੇ ਬੰਨਾਂਗੇ ਤੇ ਪਹਿਲਾਂ ਇਹਨਾਂ ਦੇ ਗੋਲੇ ਬਣਾਵਾਂਗੇ ਤੇ ਬਾਅਦ 'ਚ ਇੱਥੇ ਚਾਰ ਚਾਰ ਪੰਜ ਪੰਜ ਰੀਲਾਂ ਇਕੱਠੀਆਂ ਲਾ ਕੇ ਚੱਲਾਂਗੇ। ਤੇ ਜਿਹੜੇ kaan ਉਹ ਥੋੜ੍ਹਾ ਟਾਈਮ ਬਾਅਦ ਪੋਟਾਸ਼ ਤੋਂ ਵੀ ਡਰਨੋਂ ਹਟ ਜਾਂਦੇ ਆ ਤੇ ਸਾਰਾ ਦਿਨ ਜਾ ਜਾ ਕੇ ਕੋਲੇ ਡਾ ਉਡਾਉਣਾ ਉਹ ਬਹੁਤ ਔਖਾ ਕੰਮ ਆ। ਫਿਰ ਬੰਦੇ ਦੂਜਾ ਕੰਮ ਕਿਤੋਂ ਕਰਨਗੇ ਜੇ ਉਹਨਾਂ ਨੂੰ ਉਡਾਉਂਦੇ ਰਹਿਣਗੇ? ਤੇ ਜੇ ਆਪਾਂ ਖੜਕਾ ਵੀ ਕਰਦੇ ਆ, ਉਹਦੇ ਨਾਲ ਵੀ ਕੁਛ ਟਾਈਮ ਬਾਅਦ ਡਰਨੋਂ ਹਟ ਜਾਂਦੇ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਇਹ ਲਾਉਂਦੇ ਕਿੱਦਾਂ, ਤੇ ਬਣੇ ਰਹੋ ਆਪਣੇ ਵਲੌਗ ਨਾਲ। ਲਓ ਜੀ, ਉਹ ਬੈਠਾ ਜਿਹੜਾ kaan, ਉਹਦੇ ਵਾਸਤੇ ਪ੍ਰਬੰਧ ਕਰ ਰਹੇ ਆ, ਜੋ ਧਾਗੇ ਤੇ ਰੀਲਾਂ ਲਾਉਣ ਵਾਲਾ ਕੰਮ ਚੱਲ ਰਿਹਾ ਹੈਗਾ। ਤੇ ਦੇਖ ਸਕਦੇ ਹੋ, ਇਹ ਜਦੋਂ ਇੱਕ ਆ ਕੇ ਜਾਂਦਾ ਉਹ ਤੋਂ ਬਾਅਦ ਸੱਤ ਅੱਠ ਇਕੱਠੇ ਲਿਆਉਂਦਾ ਆਪਣੇ ਦੋਸਤ, ਤਾਂ ਫਿਰ ਇਹ ਐਂ ਨਹੀਂ ਵੀ ਖਾ ਕੇ ਤੇ ਉੱਡ ਜਾਣਗੇ। ਭਲਾ ਸਾਰਾ ਦਿਨ ਹੀ ਬਾਈ ਰੱਖੋ ਇਹਨਾਂ ਨੂੰ, ਤਾਂ ਵੀ ਨਹੀਂ ਉੱਡਦੇ। ਪਾਉਣ ਤੇ ਧਾਗੇ ਲਾਉਣ ਲਈ ਉਹ ਗੋਲੇ ਜਿਹੜੇ ਉਲਝੇ ਹੋਏ ਸੀ ਉਹ ਵੀ ਸਹੀ ਕਰ ਲਏ ਤੇ ਇੱਕੋ ਟਾਈਮ ਪੰਜ ਪੰਜ ਛੇ ਛੇ ਰੀਲਾਂ ਲਿਜਾਣ ਵਾਸਤੇ ਆ ਪ੍ਰੋਜੈਕਟ ਤਿਆਰ ਕੀਤਾ ਵੀ ਟਾਈਮ ਬਚ ਸਕੇ। ਇਧਰੋਂ ਲੈਚੀ ਉਹ ਮਸਾਲਾ ਫੇਰ ਲਾ ਲਈ।
लगाने दे यार।
ਲਗਾਣੇ ਦੇ। ਠੀਕ ਆ, ਕੋਈ ਵੀ ਕੰਮ ਕਰਨਾ ਹੋਵੇ ਇਹਨਾਂ ਨੇ ਪਹਿਲਾਂ ਮਸਾਲਾ ਲਾਉਣਾ, ਫੇਰ ਕੰਮ ਸ਼ੁਰੂ ਕਰਨਾ।
ਲੈ ਬਈ, ਧਾਗੇ ਲਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਇੱਕ ਰੱਸੀ ਆ, ਇਹ ਆ ਟੰਬੇ ਆਪਣੇ ਜਗ੍ਹਾ ਜਗ੍ਹਾ ਤੇ ਗੱਡੇ ਹੋਏ ਸੀਗੇ ਤੇ ਵਿਚਾਲੋਂ ਉੱਚਾ ਕਰਨ ਲਈ ਇੱਕ ਟੰਬਾ ਆਪਣਾ ਉਧਰ ਇੱਕ ਹੀ ਲਾਇਆ ਹੋਇਆ।
ਉਹ ਤਾਂ ਫੇਰ ਆ ਯਾਰ, ਤੇ ਚੰਬਾ ਬਣ ਸੀਗਾ ਗੁਲਾਬ।
ਇਧਰੋਂ ਰੱਸੀ ਤੋਂ ਰੱਸੀ ਬੰਨਣ ਲਈ ਟੰਬੇ ਜ਼ਿਆਦੇ ਲਾਵਾਂਗੇ ਇੱਧਰਲੇ ਪਾਸੇ ਤੇ ਉਹ ਉੱਧਰ ਪਰਲੇ ਪਾਸੇ ਲਾਵਾਂਗੇ ਤੇ ਬੰਨ੍ਹਦੇ ਤੁਹਾਨੂੰ ਦਿਖਾਵਾਂਗੇ ਕਿਵੇਂ ਬੰਨ੍ਹਦੇ ਆ।
ਮਾਰਦੀ ਬਾਤ ਨਾ, ਹੁਣ तो बाद में तो खोल के तो कहाँ करेंगे और बाद में।
ਹਾਂ, ਕੱਟ ਕੱਟਣੀ ਆ ਇੱਥੇ ਭਲਾ, ਜਿਵੇਂ ਤੈਨੂੰ ਲੋਟ ਲੱਗਦਾ ਕਰ ਲਾ। ਲਓ ਜੀ, ਧਾਗੇ ਲਾਉਣ ਦਾ ਕੰਮ ਸ਼ੁਰੂ ਹੋ ਗਿਆ ਤੇ ਇੱਕ ਗੇੜੇ 'ਚ ਛੇ ਛੇ ਧਾਗੇ ਇਕੱਠੇ ਲੈ ਕੇ ਜਾਂਦੇ ਆ ਬੰਨ੍ਹ ਕੇ ਤੇ ਛੇ ਪਹਿਲਾਂ ਲਾਤੇ, ਹੁਣ ਇਹ ਦਿਸਦੇ ਨਹੀਂ, ਇਹ ਸਾਈਡਾਂ ਤੋਂ ਦਿਸਣਗੇ ਥੋੜ੍ਹੇ ਥੋੜ੍ਹੇ, ਤੁਹਾਨੂੰ ਦੇਖਦੇ ਹੋਣੇ ਵੀਡੀਓ 'ਚ ਅਗਰ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਤੇ ਉਹ ਜਾ ਰਿਹਾ, ਇੱਕ ਗੇੜੇ 'ਚ ਛੇ ਲੈ ਜਾਂਦੇ ਆ ਤੇ ਉਵੇਂ ਚੱਲੀ ਜਾਂਦਾ ਕੰਮ। ਤੇ ਕੋਸ਼ਿਸ਼ ਆ ਵੀ ਸਾਰਿਆਂ 'ਚ ਜਲਦੀ ਜਲਦੀ ਲਾ ਦਈਏ, ਤਾਂ ਕਾਫੀ ਜ਼ਿਆਦੇ ਆਉਂਦੇ ਆ। ਪਹਿਲਾਂ ਕੋਸ਼ਿਸ਼ ਆ ਵੀ ਦੂਰ ਵਾਲਿਆਂ 'ਚ ਜ਼ਿਆਦੇ ਆਉਂਦੇ ਆ ਤੇ ਉੱਥੇ ਭਜਾਉਣੇ ਕਰਨੇ ਔਖੇ ਆ ਤੇ ਦੂਰ ਵਾਲੇ 'ਚ ਪਹਿਲਾਂ ਲੱਗ ਜਾਣ, ਫਿਰ ਉਵੇਂ ਉਵੇਂ ਚੱਲੀ ਚੱਲੂ। ਹੁਣ ਇੱਥੇ ਇਹ ਲੈਚੀ ਫੜ ਕੇ ਰੱਖੂਗਾ ਤੇ ਅਸੀਂ ਨਾਲ ਦੀ ਨਾਲ ਦੋ ਜਾਣੇ ਗੰਢਾਂ ਪਾਈ ਚੱਲਾਂਗੇ। ਤੇ ਥੋੜ੍ਹਾ ਥੋੜ੍ਹਾ ਵਿੱਚ ਇੱਥੇ ਅੜ ਜਾਂਦੇ ਆ, ਉਹਦੀ ਥਾਂ ਤੇ ਇਹਨੂੰ ਡਾਂਗ ਡੂੰਗ ਨਾਲ ਕੱਢਣੇ ਪੈਂਦੇ ਆ। ਕਈ ਵਾਰੀ ਫਲੋਟਰ ਚੜ ਜਾਂਦੇ ਆ। ਜਾਂ ਇੱਥੋਂ ਉੱਚਾ ਰੱਖੀ ਲੈਚੀ, ਆ ਡੱਕੇ ਤੋਂ ਉੱਚਾ ਰੱਖੀ, ਪਰਲੇ ਪਾਸੇ ਦੀ ਕੱਢ ਦੇ ਸਾਰਾ। ਡਾਲਿਆ, ਸ਼ਾਬਾਸ਼। ਚਲੋ ਵੀ, ਚਲੋ ਜੀ, ਚਲੋ ਚਲੋ, ਲੰਘ ਜਾ, ਲੰਘ ਜਾ, ਲੰਘ ਜਾ, ਬਾਅਦ ਚ ਕੱਢ ਦਾਂਗੇ, ਕੋਈ ਨਾ, ਲੰਘ ਜਾ ਤੂੰ। ਪੈਪ ਤੇ ਨਾ ਭਾਰ ਦੇ, ਇਹ ਭਾਰ ਹੀ ਹੈ ਨਹੀਂ ਤੇਰੇ ਚ।
ਭਾਰ ਪੈਰ ਤੇ ਨਹੀਂ ਬਸ ਉਹ ਮੈਂ ਸਿੱਧਾ ਖੜ ਜਾਣਾ ਜੀ।
ਆ ਇੱਕ ਧਾਗਾ ਤਾਂ ਮੁੱਕਣ ਵਾਲਾ ਹੀ ਹੋ ਗਿਆ, ਪੰਜ ਹੀ ਰਹਿ ਗਏ।
ਦੋ ਚਾਰ ਮਿੰਟ ਕਰ ਦੇਣਾ।
ਇੱਥੋਂ ਆ ਤੋਂ ਨਿਕਲਣ ਲੱਗੇ ਧਿਆਨ ਰੱਖਿਆ ਕਰੋ, ਅੱਖ ਉੱਖ ਚ ਨਾ ਮਰਾ ਲਿਓ ਧਾਗਾ। ਇਹ ਕੋਈ ਐ ਨਹੀਂ ਜਾਲ ਬੁਣਨਾ ਹੁੰਦਾ, ਇਹ ਇੱਕ ਬਸ ਉਹਦੇ ਲਈ ਡਰ ਜਿਹਾ ਹੀ ਬਣਾਉਣਾ ਗਾ। ਉਹਨੂੰ ਆਪਣੇ ਤੋਂ ਜ਼ਿਆਦਾ ਨਿਗਾਹ ਤੇਜ਼ ਆ ਉਹਦੀ, ਆਪਣੇ ਤੋਂ ਜ਼ਿਆਦਾ ਦਿਖਦਾ ਉਹਨੂੰ। ਜਦੋਂ ਉਹ ਥੱਲੇ ਆਉਂਦਾ ਉਹਨੂੰ ਇੱਕਦਮ ਧਾਗਾ ਦਿਖਦਾ, ਫਿਰ ਮੁੜ ਜਾਂਦਾ। ਕਈ ਵਾਰੀ ਵਿੱਚ ਵੜ ਵੀ ਜਾਂਦਾ, ਫਿਰ ਜਦੋਂ ਨਿਕਲਦਾ ਇੱਕਦਮ ਉਹਦੇ ਲਈ ਡਰ ਦਾ ਮਾਹੌਲ ਬਣ ਜਾਂਦਾ ਪੂਰਾ। ਹੂੰ, ਕਿਹੜੀ ਬੰਨਣ ਲੱਗਿਆ?
ਕਾਲੀ ਹੈ।
ਕਾਲੀ ਹੱਥ 'ਚ
ਇਧਰ ਉਧਰ ਕਾਲੀ ਦੱਬੀ ਹੈ।
ਤੇ ਆਪਦਾ ਏਰੀਆ ਦੇਖੀ ਚੱਲੀ ਕਿੰਨਾ ਕੁ ਫਰਕ ਆ।
ਏਰੀਆ ਸਹੀ ਹੈ।
ਲਗਭਗ ਬਾਰਾਂ ਧਾਗੇ ਆਪਣੇ ਬੰਨੇ ਗਏ ਤੇ ਇਹ ਰੀਲਾਂ ਦਾ ਹਿਸਾਬ ਇਹੀ ਰੱਖਣਾ ਹੈਗਾ ਵੀ ਨਾਲ ਦੀ ਨਾਲ ਇਕੱਠੀਆਂ ਕਰੀ ਚੱਲੋ, ਵੀ ਇਹ ਬਾਅਦ ਚ ਜੇ ਉਲਝ ਗਈਆਂ ਤਾਂ ਫਿਰ ਆਪਣਾ ਸਾਰਾ ਟਾਈਮ ਵੇਸਟ ਵਾਲਾ ਕੰਮ ਜਾਊਗਾ। ਇਹਨਾਂ ਨੂੰ ਨਾਲ ਦੀ ਨਾਲ ਜਿੰਨੀ ਇਕੱਠੀ ਹੁੰਦੀ ਉਵੇਂ ਉਵੇਂ ਇਕੱਠੀਆਂ ਕਰ ਲਓ। ਵੀ ਉਹ ਤਾਂ ਇੱਕ ਤਾਂ ਥੋੜਾ ਹੋਲਡਰ ਜਿਹਾ ਥੱਲੜਾ ਟੁੱਟਿਆ ਗਾ, ਤਾਂ ਕਰਕੇ ਸਹੀ ਘੁੰਮਦੀ ਨਹੀਂ ਗੀ। ਬਾਕੀ ਵਧੀਆ ਨਾਲ ਦੀ ਨਾਲ ਇਕੱਠੀਆਂ ਹੋ ਜਾਂਦੀਆਂ। ਕੋਸ਼ਿਸ਼ ਇਹੀ ਰੱਖੋ ਵੀ ਇਹਨੂੰ ਨਾਲ ਦੀ ਨਾਲ ਇਕੱਠੀ ਕਰ ਦਿਓ। ਲਓ ਜੀ, ਧਾਗੇ ਲਾਉਣ ਦਾ ਕੰਮ ਹਲੇ ਵੀ ਚੱਲ ਰਿਹਾ ਤੇ ਹੁਣ ਜਿਹੜੀ ਆਪਣੀ ਰੀਲ ਹੋ ਗਈ ਉਹ ਅੱਠਾਂ ਦੀ ਹੋ ਗਈ ਤੇ ਇਧਰੋਂ ਗੰਢਾਂ ਦੇਤੀਆਂ ਤੇ ਹੁਣ ਇਧਰੋਂ ਬੰਦਾ ਇੱਕ ਲੈ ਕੇ ਪਰਲੇ ਪਾਸੇ ਤੇ ਜਾ ਵੜੂਗਾ ਤੇ ਉਧਰਲੇ ਪਾਸੇ ਇਹ ਰੱਸੀ ਨਾਲ ਬੰਨ੍ਹ ਦਾਂਗੇ ਆਪਾਂ। ਤੇ ਕਾਫੀ ਫਰਕ ਪਿਆ, ਅੱਗੇ ਨਾਲੋਂ ਘੱਟ ਆਉਂਦੇ ਆ। ਉਹ ਫਿਰਦਾ ਹੌਲੀ ਹੌਲੀ, ਦਿਨ ਤਾਂ ਜ਼ਿਆਦਾ ਲੱਗਣਗੇ ਪਰ ਹੌਲੀ ਹੌਲੀ ਸੈੱਟ ਹੋ ਜੂ ਕੰਮ। ਫੇਰ ਜਦੋਂ ਪੂਰੇ ਲੱਗ ਗਏ ਫੇਰ ਕਿਤੇ ਜਾ ਕੇ ਲੋਟ ਆਊ ਸਿਸਟਮ। ਉਹ ਉਲਝਾ ਨਾ ਲਈ ਓਏ। ਦੇਖੋ ਇੱਥੋਂ ਐ ਲੈ ਕੇ ਹੁਣ ਬੰਦਾ ਪਰਲੇ ਪਾਸੇ ਜਾਂਦਾ, ਕਈ ਵਾਰੀ ਮਾੜੀ ਜਿਹੀ ਉਲਝ ਜਾਂਦੀ ਆ ਕਿਉਂਕਿ ਉੱਥੇ ਸਹੀ ਮਾਇਨੇ 'ਚ ਕਾਬਲੇ ਲੱਗੇ ਹੋਣ ਨਾ, ਥੋੜਾ ਜ਼ਿਆਦਾ ਘੁੰਮਣਗੀਆਂ ਉਹ ਰੀਲਾਂ ਤੇ ਕਈ ਵਾਰੀ ਇੱਕ ਰੀਲ ਫਸ ਜਾਂਦੀ ਆ ਥੱਲੇ। ਉਹ ਪੁੱਠਾ ਲਾਇਆ, ਉਹ ਸਿੱਧਾ ਕਰਕੇ ਲਾ ਤਾ ਉਹਨੂੰ ਯਾਰ, ਇੱਦਾਂ ਘੁੰਮਦਾ। ਹੁਣ ਲਾ ਕੇ ਦੇਖ ਲੈ ਕੀ ਪਤਾ ਘੁੰਮ ਜੇ। ਐਂ ਜੇ ਚੱਲਣ ਲੱਗ ਜੇ ਬੜੇ ਆਰਾਮ ਨਾਲ ਚੱਲਦਾ ਤੇ ਐਂ ਜਾ ਕੇ ਪਰਲੇ ਪਾਸੇ ਲੈ ਜਾਣਾ। ਏਰੀਏਟਰਾਂ 'ਚ ਥੋੜਾ ਥੋੜਾ ਫਸ ਜਾਂਦਾ, ਕਈ ਵਾਰੀ ਮਾੜਾ ਜਿਹਾ ਉੱਥੇ ਕੋਈ ਟੁੱਟਿਆ ਆ ਜੇ ਉਹ ਅੜ ਜਾਂਦਾ, ਇਹ ਚੱਲਦਾ ਰਹਿੰਦਾ। ਅੱਜ ਫੇਰ ਸਾਡਾ ਧਾਗੇ ਬੰਨਣ ਦਾ ਕੰਮ ਸ਼ੁਰੂ ਹੋ ਗਿਆ। ਅੱਜ ਲਗਭਗ ਤੀਜਾ ਚੌਥਾ ਦਿਨ ਆ। ਅੱਜ ਫੇਰ ਟਾਈਮ ਨਾਲ ਹੀ ਚੱਲ ਪਏ ਸਾਡੇ ਬੰਦੇ ਧਾਗੇ ਲਾਉਣ ਤੇ kaan ਕਾਫੀ ਜ਼ਿਆਦਾ ਤੰਗ ਕਰਦੇ।
ਜਾਏਂਗੇ ਇੱਧਰ ਨਾ।
ਜਿੰਨਾ ਚਿਰ ਉਹਨਾਂ ਦਾ ਕੰਮ ਨਹੀਂ ਨਿਬੜਦਾ ਉਨਾ ਚਿਰ ਇਹ ਕੰਮ ਐਂ ਰਹੂ ਕੰਟੀਨਿਊ।
ਦੋ ਵਜੇ ਜਾਂਦੇ।
ਲੱਗੇ ਰਹੋ ਮੁੰਡਿਓ, ਹਟਿਓ ਨਾ। ਉਹ ਤੋਂ ਕਹਿੰਦੇ ਗਰਮੀ ਦਿਨ ਬ ਦਿਨ ਵੱਧਦੀ ਜਾ ਰਹੀ ਆ, ਥੋੜਾ ਟਾਈਮ ਲੱਗਦਾ ਫਿਰ ਲੱਗਣੋਂ ਹਟ ਜਾਂਦੇ ਆ।